ਤਾਂ ਲੁਧਿਆਣਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਵਿਦੇਸ਼ੀ ਨੰਬਰ ਤੋਂ ਕਾਲ ਆਈ ਹੈ ਤੇ ਧਮਕੀ ਭਰੀ ਕਾਲ ਆਈ ਹੈ। ਤਾਂ ਦੱਸਦੀ ਹੈ ਕਿ ਇਸ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਸੋਸ਼ਲ ਮੀਡੀਆ ਤੇ ਚਰਚਾ ਜ਼ਰੂਰ ਬਣੀ ਹੈ ਕਿ ਆਪ ਵਿਧਾਇਕਾਂ ਨੂੰ ਧਮਕੀਆਂ ਕੌਣ ਦੇ ਰਿਹਾ ਹੈ ਤੇ ਕਿਉਂ ਦੇ ਰਿਹਾ। ਤਾਂ ਬਿਲਕੁਲ ਦੱਸਦੀ ਹੈ ਕਿ ਬੀਤੇ ਦਿਨੀ ਅਸ਼ੋਕ ਪ੍ਰੈਸ਼ਰ ਪੱਪੀ, ਜੋ ਕਿ ਵਿਧਾਇਕ ਨੇ, ਮੌਜੂਦਾ ਵਿਧਾਇਕ ਨੇ, ਔਰ ਉਹਨਾਂ ਨੂੰ ਵੀ ਧਮਕੀ ਮਿਲੀ ਸੀ, ਜਿਸ ਕਰਕੇ ਉਹਨਾਂ ਦੀ ਸੁਰੱਖਿਆ ਵਧਾ ਦਿੱਤੀ ਗਈ ਸੀ। ਤਾਂ ਦੱਸ ਦਈਏ ਕਿ ਸੁਰੱਖਿਆ ਇਸ ਤਰੀਕੇ ਦੇ ਨਾਲ ਵਧਾਈ ਸੀ ਕਿ ਉਹਨਾਂ ਨੂੰ ਬੁਲੇਟ ਪ੍ਰੂਫ ਜਿਹੜੀ ਗੱਡੀ ਉਹ ਪ੍ਰੋਵਾਈਡ ਕੀਤੀ ਗਈ ਸੀ। ਤਾਂ ਦੱਸ ਦਈਏ ਕਿ ਹੁਣ ਆਤਮ ਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਧਮਕੀ ਮਿਲੀ ਹੈ। ਤਾਂ ਬਿਲਕੁਲ ਦੱਸ ਦਈਏ ਕਿ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਧਮਕੀ ਭਰੀ ਉਹਨਾਂ ਨੂੰ ਕਾਲ ਆਉਂਦੀ ਹੈ, ਵਿਦੇਸ਼ੀ ਨੰਬਰ ਤੋਂ ਕਾਲ ਆਈ ਹੈ। ਤਾਂ ਜਿਹੜੀ ਮੌਜੂਦਾ ਜਾਣਕਾਰੀ ਮਿਲੀ ਹੈ, ਲੇਟੈਸਟ ਕਾਲ, ਅਖੀਰਵਾਰ ਕਾਲ ਉਹਨਾਂ ਨੂੰ 20 ਦਿਨ ਪਹਿਲਾਂ ਆਈ ਸੀ। ਤਾਂ ਬਿਲਕੁਲ ਦੱਸਦੀ ਹੈ ਕਿ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹਨਾਂ ਦਾ ਬਿਆਨ ਹੈ ਬਾਬਾ ਦੀਪ ਸਿੰਘ ਜੀ ਦਾ ਹੱਥ ਹਮੇਸ਼ਾ ਉਹਨਾਂ ਦੇ ਸਿਰ ਤੇ ਹੈ ਤੇ ਉਹਨਾਂ ਨੂੰ ਕੁਝ ਨਹੀਂ ਹੋਏਗਾ। ਸੋ ਇਹੋ ਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਨੇ। ਤਾਂ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਆ ਕੀ ਹੈ ਪੂਰੀ ਗੱਲਬਾਤ।
ਇਹ ਜਿਹੜੀਆਂ ਧਮਕੀਆਂ ਤੋਂ ਆਮ ਆਦਮੀ ਪਾਰਟੀ ਵਾਲੇ ਡਰਦੇ ਨੇ। ਮੈਨੂੰ ਵੀ ਇੱਕ ਬਾਹਰ ਬੈਠਾ ਜਿਹੜਾ ਅੱਤਵਾਦੀ, ਉਹਨੇ ਮੈਨੂੰ ਵੀ ਧਮਕੀ ਦਿੱਤੀ ਸੀ।
ਕੀ ਨਾਮ ਹੈ?
ਮੈਂ ਤਾਂ ਤੁਹਾਡੇ ਸਾਹਮਣੇ ਇੱਥੇ ਰੋਜ਼ ਫਿਰਦਾ। ਆਪਾਂ ਕਿਸੇ ਤੋਂ ਨਾ ਡਰੇ ਆ ਤੇ ਨਾ ਡਰਨਾ।
ਤੇ ਤੁਹਾਨੂੰ ਕਿਹਨਾਂ ਤੋਂ ਕਾਲ ਆਈ ਸੀ ਜੀ?
ਉਹ ਆਪਣੇ ਕੋਈ ਬਾਹਰ ਗੁੱਤ ਜੀ ਕਰਕੇ ਰੱਖਦਾ। ਹਾਂ।
ਪੰਨੂ?
ਹਾਂ, ਪੰਨੂ।
ਅੱਛਾ ਜੀ, ਤੇ ਕੀ ਕਿਹਾ ਜੀ ਉਹਨਾਂ ਨੇ ਫੋਨ ਕਰਕੇ?
ਉਹ ਕਹਿੰਦੇ ਵੀ ਤੈਨੂੰ ਦੇਖਾਂਗੇ। ਮੈਂ ਕਿਹਾ ਜਿੱਥੇ ਤੇਰਾ ਜੀ ਕਰੇ ਆ ਜਾਊ ਭਾਈ, ਜੇ ਇੱਥੇ ਨਾ ਆਇਆ ਜਾਵੇ, ਮੇਰਾ ਵੀਜ਼ਾ ਲਵਾ ਦੇ, ਮੈਂ ਬਾਹਰ ਆ ਜਾਣਾ।
ਤੇ ਲੱਗਦਾ ਨਹੀਂ ਵਿਦੇਸ਼ ਦੀ ਧਰਤੀ ਤੇ ਬਹਿ ਕੇ ਉਹ ਕਰ ਰਹੇ ਆ।
ਕੋਈ ਡਰ ਨਹੀਂ, ਮੈਂ ਕਿਹਾ ਕੋਈ ਡਰ ਨਹੀਂ ਹੈਗਾ।
ਤੇ ਉਹਨਾਂ ਨੂੰ ਉੱਥੇ ਲਿਆ ਕੇ ਕਿਤੇ ਨਾ ਕਿਤੇ ਕੜੀ ਸਜ਼ਾ ਮਿਲੇ ਕਿ ਕਿਤੇ ਪੰਜਾਬ ਦਾ ਮਾਹੌਲ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ
ਪ੍ਰੋਸੈਸ ਚੱਲ ਰਿਹਾ ਵਿੱਚ ਜ਼ਰੂਰ ਕਿਤੇ ਨਾ ਕਿਤੇ ਡਿੱਕੇ ਆ ਜਾਣ, ਕਿਉਂਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊ।
ਤੇ ਤੁਹਾਡੀ ਵੀ ਸਿਕਿਉਰਿਟੀ ਵਧਾਈ ਗਈ ਜੀ ਫਿਰ?
ਨਾ, ਸਿਕਿਉਰਿਟੀ ਆ, ਮੇਰੇ ਸਾਥੀ ਖੜੇ, ਸਿਕਿਉਰਿਟੀ ਹੈ।
ਠੀਕ ਹੈ ਜੀ।
ਜਾਨ ਦੇਣ ਵਾਲੇ ਸਾਥੀ ਹੁੰਦੇ ਮੇਰੇ ਨਾਲ।
ਮਤਲਬ ਦੇਖਿਆ ਮੈਂ ਦੂਜੇ ਵਿਧਾਇਕ ਹੋ ਤੁਸੀਂ, ਕੋਬਰਾ ਪੱਪੀ ਹੈ ਕੁਲਵੰਤ ਸਿੱਧੂ ਜੀ, ਤੇ ਬਾਹਰੋਂ ਜਿਹੜੀਆਂ ਧਮਕੀਆਂ ਨੇ, ਬਿਲਕੁਲ ਪਰਵਾਹ ਨਹੀਂ?
ਕੋਈ ਪਰਵਾਹ ਨਹੀਂ ਯਾਰ, ਦੇਸ਼ ਦੀ ਸੇਵਾ ਕਰਦਾ, ਕੀ ਡਰ ਹੈ ਸਾਨੂੰ? ਪੰਜਾਬ ਦੀ ਉੱਨਤੀ ਦੇ ਤਰੱਕੀ ਲਈ ਕੰਮ ਕਰਦੇ ਆ, ਨਸ਼ਾ ਖਤਮ ਕਰਕੇ ਹਟਾਂਗੇ, ਗੈਂਗਸਟਰਵਾਦ ਖਤਮ ਕਰਦੇ।
ਤੇ MLA ਪੱਪੀ ਸਾਹਿਬ ਨੇ ਜਿਹੜੀ ਉਹ ਬੁਲਟ ਪ੍ਰੂਫ ਗੱਡੀ ਲਈ ਹੈ, ਤੁਸੀਂ ਕੋਈ ਅਰੇਂਜਮੈਂਟ ਕੀਤਾ?
ਚੰਗੀ ਗੱਲ ਆ, ਮੇਰੇ ਕੋਲ ਤਾਂ ਬਾਬਾ ਦੀਪ ਸਿੰਘ ਮਹਾਰਾਜ ਰੱਖਿਆ, 24 ਘੰਟੇ ਉਹਨਾਂ ਦੀ ਸੁਰੱਖਿਆ ਵਿੱਚ ਰਹਿਣਾ। ਇਹ ਤਾਂ ਦੁਨਿਆਵੀ ਗੱਲਾਂ ਦੇ ਵੀ ਗਨਮੈਨ ਵਧਾਤੇ ਜਾਂ ਗੱਡੀਆਂ ਲੈ ਲਈਆਂ ਨਾ, ਉਹਦੀ ਸੁਰੱਖਿਆ ਸਾਡੀ। ਉਹ ਵੀ ਬਾਲਾ ਜੀ ਮਹਾਰਾਜ ਦਾ ਭਗਤ ਆ, 24 ਘੰਟੇ ਉਹਦੀ ਵੀ ਸੁਰੱਖਿਆ।
ਤਾਂ ਲੁਧਿਆਣਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਵਿਦੇਸ਼ੀ ਨੰਬਰ ਤੋਂ ਕਾਲ ਆਈ ਹੈ ਤੇ ਧਮਕੀ ਭਰੀ ਕਾਲ ਆਈ ਹੈ। ਤਾਂ ਦੱਸਦੀ ਹੈ ਕਿ ਇਸ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਸੋਸ਼ਲ ਮੀਡੀਆ ਤੇ ਚਰਚਾ ਜ਼ਰੂਰ ਬਣੀ ਹੈ ਕਿ ਆਪ ਵਿਧਾਇਕਾਂ ਨੂੰ ਧਮਕੀਆਂ ਕੌਣ ਦੇ ਰਿਹਾ ਹੈ ਤੇ ਕਿਉਂ ਦੇ ਰਿਹਾ। ਤਾਂ ਬਿਲਕੁਲ ਦੱਸਦੀ ਹੈ ਕਿ ਬੀਤੇ ਦਿਨੀ ਅਸ਼ੋਕ ਪ੍ਰੈਸ਼ਰ ਪੱਪੀ, ਜੋ ਕਿ ਵਿਧਾਇਕ ਨੇ, ਮੌਜੂਦਾ ਵਿਧਾਇਕ ਨੇ, ਔਰ ਉਹਨਾਂ ਨੂੰ ਵੀ ਧਮਕੀ ਮਿਲੀ ਸੀ, ਜਿਸ ਕਰਕੇ ਉਹਨਾਂ ਦੀ ਸੁਰੱਖਿਆ ਵਧਾ ਦਿੱਤੀ ਗਈ ਸੀ। ਤਾਂ ਦੱਸ ਦਈਏ ਕਿ ਸੁਰੱਖਿਆ ਇਸ ਤਰੀਕੇ ਦੇ ਨਾਲ ਵਧਾਈ ਸੀ ਕਿ ਉਹਨਾਂ ਨੂੰ ਬੁਲੇਟ ਪ੍ਰੂਫ ਜਿਹੜੀ ਗੱਡੀ ਉਹ ਪ੍ਰੋਵਾਈਡ ਕੀਤੀ ਗਈ ਸੀ। ਤਾਂ ਦੱਸ ਦਈਏ ਕਿ ਹੁਣ ਆਤਮ ਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਧਮਕੀ ਮਿਲੀ ਹੈ। ਤਾਂ ਬਿਲਕੁਲ ਦੱਸਦੀ ਹੈ ਕਿ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਧਮਕੀ ਭਰੀ ਉਹਨਾਂ ਨੂੰ ਕਾਲ ਆਉਂਦੀ ਹੈ, ਵਿਦੇਸ਼ੀ ਨੰਬਰ ਤੋਂ ਕਾਲ ਆਈ ਹੈ। ਤਾਂ ਜਿਹੜੀ ਮੌਜੂਦਾ ਜਾਣਕਾਰੀ ਮਿਲੀ ਹੈ, ਲੇਟੈਸਟ ਕਾਲ, ਅਖੀਰਵਾਰ ਕਾਲ ਉਹਨਾਂ ਨੂੰ 20 ਦਿਨ ਪਹਿਲਾਂ ਆਈ ਸੀ। ਤਾਂ ਬਿਲਕੁਲ ਦੱਸਦੀ ਹੈ ਕਿ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹਨਾਂ ਦਾ ਬਿਆਨ ਹੈ ਬਾਬਾ ਦੀਪ ਸਿੰਘ ਜੀ ਦਾ ਹੱਥ ਹਮੇਸ਼ਾ ਉਹਨਾਂ ਦੇ ਸਿਰ ਤੇ ਹੈ ਤੇ ਉਹਨਾਂ ਨੂੰ ਕੁਝ ਨਹੀਂ ਹੋਏਗਾ। ਸੋ ਇਹੋ ਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਨੇ। ਤਾਂ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਆ ਕੀ ਹੈ ਪੂਰੀ ਗੱਲਬਾਤ।
ਇਹ ਜਿਹੜੀਆਂ ਧਮਕੀਆਂ ਤੋਂ ਆਮ ਆਦਮੀ ਪਾਰਟੀ ਵਾਲੇ ਡਰਦੇ ਨੇ। ਮੈਨੂੰ ਵੀ ਇੱਕ ਬਾਹਰ ਬੈਠਾ ਜਿਹੜਾ ਅੱਤਵਾਦੀ, ਉਹਨੇ ਮੈਨੂੰ ਵੀ ਧਮਕੀ ਦਿੱਤੀ ਸੀ।
ਕੀ ਨਾਮ ਹੈ?
ਮੈਂ ਤਾਂ ਤੁਹਾਡੇ ਸਾਹਮਣੇ ਇੱਥੇ ਰੋਜ਼ ਫਿਰਦਾ। ਆਪਾਂ ਕਿਸੇ ਤੋਂ ਨਾ ਡਰੇ ਆ ਤੇ ਨਾ ਡਰਨਾ।
ਤੇ ਤੁਹਾਨੂੰ ਕਿਹਨਾਂ ਤੋਂ ਕਾਲ ਆਈ ਸੀ ਜੀ?
ਉਹ ਆਪਣੇ ਕੋਈ ਬਾਹਰ ਗੁੱਤ ਜੀ ਕਰਕੇ ਰੱਖਦਾ ਹਾਂ।
ਪੰਨੂ?
ਹਾਂ, ਪੰਨੂ।
ਅੱਛਾ ਜੀ, ਤੇ ਕੀ ਕਿਹਾ ਜੀ ਉਹਨਾਂ ਨੇ ਫੋਨ ਕਰਕੇ?
ਉਹ ਕਹਿੰਦੇ ਵੀ ਤੈਨੂੰ ਦੇਖਾਂਗੇ। ਮੈਂ ਕਿਹਾ ਜਿੱਥੇ ਤੇਰਾ ਜੀ ਕਰੇ ਆ ਜਾਊ ਭਾਈ, ਜੇ ਇੱਥੇ ਨਾ ਆਇਆ ਜਾਵੇ, ਮੇਰਾ ਵੀਜ਼ਾ ਲਵਾ ਦੇ, ਮੈਂ ਬਾਹਰ ਆ ਜਾਣਾ।
ਤੇ ਲੱਗਦਾ ਨਹੀਂ ਵਿਦੇਸ਼ ਦੀ ਧਰਤੀ ਤੇ ਬਹਿ ਕੇ ਉਹ ਕਰ ਰਹੇ ਆ?
ਕੋਈ ਡਰ ਨਹੀਂ ਮੈਂ ਕੋਈ ਡਰ ਨਹੀਂ ਹੈਗਾ।
ਤੇ ਉਹਨਾਂ ਨੂੰ ਉੱਥੇ ਲਿਆ ਕੇ ਕਿਤੇ ਨਾ ਕਿਤੇ ਕੜੀ ਸਜ਼ਾ ਮਿਲੇ, ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ
ਪ੍ਰੋਸੈਸ ਚੱਲ ਰਿਹਾ ਵਿੱਚ ਜ਼ਰੂਰ ਕਿਤੇ ਨਾ ਕਿਤੇ ਡਿੱਕੇ ਆ ਜਾਣ, ਕਿਉਂਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊ।
ਤੇ ਤੁਹਾਡੀ ਵੀ ਸਿਕਿਉਰਿਟੀ ਵਧਾਈ ਗਈ ਜੀ ਫਿਰ?
ਨਾ, ਸਿਕਿਉਰਿਟੀ ਆ, ਮੇਰੇ ਸਾਥੀ ਖੜੇ ਆ, ਸਿਕਿਉਰਿਟੀ ਹੈ।
ਠੀਕ ਹੈ ਜੀ।
ਜਾਨ ਦੇਣ ਵਾਲੇ ਸਾਥੀ ਹੁੰਦੇ ਮੇਰੇ ਨਾਲ।
ਐਮਐਲਏ ਦੇਖਿਆ ਵੇ ਦੂਜੇ ਵਿਧਾਇਕ ਹੋ ਤੁਸੀਂ ਕਿ ਟੋਪਰਾ ਕੁੱਟੀ ਵੀ ਹੈ ਕੁਲਵੰਤ ਸਿੱਧੂ ਜੀ, ਤੇ ਬਾਹਰੋਂ ਜਿਹੜੀਆਂ ਧਮਕੀਆਂ ਨੇ ਬਿਲਕੁਲ ਪਰਵਾਹ ਨਹੀਂ?
ਕੋਈ ਪਰਵਾਹ ਨਹੀਂ ਯਾਰ, ਦੇਸ਼ ਦੀ ਸੇਵਾ ਕਰਦਾ ਹੈ, ਕੀ ਡਰ ਹੈ ਸਾਨੂੰ? ਪੰਜਾਬ ਦੀ ਉੱਨਤੀ ਦੇ ਤਰੱਕੀ ਲਈ ਕੰਮ ਕਰਦੇ ਆ, ਨਸ਼ਾ ਖਤਮ ਕਰਕੇ ਹਟਾਂਗੇ, ਗੈਂਗਸਟਰਵਾਦ ਖਤਮ ਕਰਕੇ।
ਤੇ MLA ਪੱਪੀ ਸਾਹਿਬ ਨੇ ਜਿਹੜੀ ਉਹ ਬੁਲਟ ਪ੍ਰੂਫ ਗੱਡੀ ਲਈ ਹੈ, ਤੁਸੀਂ ਕੋਈ ਅਰੇਂਜਮੈਂਟ?
ਚੰਗੀ ਗੱਲ ਆ, ਮੇਰੇ ਕੋਲ ਤਾਂ ਬਾਬਾ ਦੀਪ ਸਿੰਘ ਮਹਾਰਾਜ ਰੱਖਿਆ, 24 ਘੰਟੇ ਉਹਨਾਂ ਦੀ ਸੁਰੱਖਿਆ ਵਿੱਚ ਰਹਿਣਾ। ਇਹ ਤਾਂ ਦੁਨਿਆਵੀ ਗੱਲਾਂ ਦੇ ਵੀ ਗਨਮੈਨ ਵਧਾਤੇ ਜਾਂ ਗੱਡੀਆਂ ਲੈ ਲਈਆਂ ਨਾ, ਉਹਦੀ ਸੁਰੱਖਿਆ ਸਾਡੀ। ਉਹ ਵੀ ਬਾਲਾ ਜੀ ਮਹਾਰਾਜ ਦਾ ਭਗਤ ਆ, 24 ਘੰਟੇ ਉਹਦੀ ਵੀ ਸੁਰੱਖਿਆ।